Woodland ਦੀ ਕੋਈ ਕੰਪਨੀ ਵਾਲੇ ਆਏ ਆ ਤੇ ਉਹ ਆਪਣੀ ਤਸਦੀਕ ਕਰਦੇ ਪਏ ਆ, ਉਹਨਾਂ ਨੂੰ ਕੰਪਨੀ ਨੇ ਭੇਜਿਆ।
ਜੀ। ਕੀ ਕੰਪਲੇਂਟ ਕੀ ਆਈ ਕੋਈ?
ਹਾਲੇ ਤੱਕ ਸਾਡੇ ਕੰਪਲੇਂਟ ਕੋਈ ਆਰਡਰ ਆ ਉਹਨਾਂ ਨੇ ਦਿੱਲੀ ਹਾਈ ਕੋਰਟ ਦੇ ਚੈਕਿੰਗ ਦੇ ਆਰਡਰ ਲਏ ਆ, ਚੈੱਕ ਕਰੋ ਮਾਲ ਸਹੀ ਬਣਾਉਂਦੇ ਕਿ ਗਲਤ ਬਣਾਉਂਦੇ, ਉਹ ਚੈੱਕ ਕਰਦੇ ਪਏ।
ਜੀ। ਨਹੀਂ, ਕੋਈ ਨਕਲੀ ਵਾਲਾ ਵੀ ਕੋਈ ਸਿਸਟਮ ਕੋਈ?
ਨਹੀਂ, ਇਸ ਤਰ੍ਹਾਂ ਦਾ ਸਾਨੂੰ ਨਹੀਂ ਪਤਾ, ਕੰਪਨੀ ਵਾਲੇ ਸਾਨੂੰ ਲਿਖ ਕੇ ਦੇਣਗੇ, ਉਹਨਾਂ ਨੂੰ ਹਜੇ ਟਾਈਮ ਲੱਗਣਾ। ਹਜੇ ਅਸੀਂ ਥੋੜ੍ਹਾ ਜਿਹਾ ਉਹ ਸਾਰਾ ਜਿਹੜਾ ਜਿਹੜਾ ਵੀ ਪ੍ਰੋਸੈਸ ਹੁੰਦਾ ਉਹ ਸਾਰਾ ਚੈੱਕ ਕਰ ਰਹੇ।
ਹਲੇ ਕੀ ਚੈਕਿੰਗ ਕੀ ਹੋਈ ਹੈ ਅੰਦਰ, ਕੀ ਚੈਕਿੰਗ ਚੱਲ ਰਹੀ ਹੈ?
ਕੀ ਕੋਈ shoes?
ਲੱਗਿਆ ਤੁਹਾਨੂੰ ਲੱਗਿਆ ਕੁਝ ਇਲੀਗਲ ਅੰਦਰ ਹੋ ਰਿਹਾ ਹੈ?
ਕੰਟਰੈਕਟ ਹੋਇਆ
ਨਹੀਂ, ਮੈਨੂੰ ਤਾਂ ਇਸ ਹਿਸਾਬ ਦਾ ਹੁਣ ਮੈਂ ਇਸ ਲਾਈਨ ਦਾ ਨਹੀਂ ਨਾ, ਮੈਨੂੰ ਹੁਣ ਵੀ ਕੀ ਲੀਗਲ ਅਤੇ ਕੀ ਅਨਲੀਗਲ ਆ, ਉਹ ਐਕਸਪਰਟ ਆਏ ਹੋਏ ਆ, ਉਹ ਚੈੱਕ ਕਰ ਰਹੇ ਆ ਸਾਰਾ।
ਕੰਟਰੈਕਟ ਲਿਮਿਟ ਉਹ ਕੰਟਰੈਕਟ ਲਿਮਿਟ ਵੀ ਹੈ।
ਚੈੱਕ ਕਰਕੇ ਸਾਨੂੰ ਲਿਖਤੀ ਰਿਪੋਰਟ ਦੇ ਕੇ ਜਾਣਗੇ ਉਹ, ਉਸ ਤੋਂ ਬਾਅਦ ਅਸੀਂ ਦੱਸਾਂਗੇ।
ਕਹਿੰਦੇ ਕਿ ਡੁਪਲੀਕੇਟ shoes ਬਣਦੇ ਸੀ ਕੁਛ Woodland ਵਗੈਰਾ ਦੇ।
ਨਹੀਂ, ਇਸ ਤਰ੍ਹਾਂ ਦਾ ਮੈਨੂੰ ਕੋਈ ਲਿਖਤ ਦੇ ਵਿੱਚ ਨਾ ਤਾਂ ਦਿੱਤਾ ਦੱਸਿਆ ਤੇ ਨਾ ਹੀ ਕੋਈ ਦਿੱਤਾ ਉਹਨਾਂ ਨੇ ਇਸ ਤਰ੍ਹਾਂ ਦਾ।
ਜੀ।
ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ।
ਸਿਰਫ ਕੋਰਟ ਦੇ ਆਰਡਰ।
ਸ਼ਾਇਦ ਇੰਨਾ ਸੁਣਨ ਚ ਆਇਆ ਵੀ ਪਹਿਲਾਂ ਇਹਨਾਂ ਕੋਲੇ Woodland ਦਾ ਕੰਟਰੈਕਟ ਸੀਗਾ, ਠੀਕ ਹੈ, ਉਸ ਤੋਂ ਬਾਅਦ ਬ੍ਰੇਕ ਹੋਇਆ ਕਿ ਨਹੀਂ ਹੋਇਆ, ਉਹ ਉਹਨਾਂ ਦੀ
ਜੀ।
ਦੇਖੀ ਸਹੀ ਹੈ ਫਰੇਮ ਮੇਰਾ।
ਲੀਗਲਟੀ ਸੈੱਲ ਜਿਹੜੀ ਆ ਕੇ ਉਹ ਵੀ ਦੱਸੂਗੀ, ਓਨਰ ਦੀ ਵੀ ਦੱਸੂਗੀ ਤੇ ਕੰਪਨੀ ਦੀ ਸਾਨੂੰ ਲਿਖਤ ਰੂਪ 'ਚ ਦੇਣਗੇ।
ਕੰਪਨੀ ਕਿਹੜੀ ਹੈ, ਕੋਈ ਨਾਮ ਦੱਸ ਸਕਦੇ?
Woodland ਦੀ ਹੈ, Woodland ਦੀ ਕੰਪਨੀ।
ਨਹੀਂ ਨਹੀਂ, ਜਿਹੜੀ ਫੈਕਟਰੀ ਦੇ ਵਿੱਚ ਆਏ ਤੁਸੀਂ।
ਫੈਕਟਰੀ ਕੀ ਨਾਮ ਤੋਂ ਹੈ ਜੀ?
ਇਹ ਕਿਹੜੀ ਹੈਗੀ ਹੈ? ਸਪੀਡਵੇਜ਼। ਸਪੀਡਵੇਜ਼ ਇਹ ਜਿਹੜੀ ਫੈਕਟਰੀ ਹੈ, ਸਪੀਡਵੇਜ਼ ਕਰਕੇ ਹੈਗੀ ਹੈ, ਇਹਨਾਂ ਦਾ ਹੀ ਹੈ।
ਜਿਹੜਾ ਸਰ ਕੰਟਰੈਕਟ ਉਹ ਵੈਰੀਫਾਈ ਕੀਤਾ ਕਿ ਖਤਮ ਹੋ ਗਿਆ ਸੀ ਕਿ ਨਹੀਂ?
ਨਹੀਂ, ਉਹ ਲੈ ਕੇ ਆ ਰਹੇ ਆ, ਆਪਣੀ ਲੀਗਲਟੀ ਸਾਰਾ ਪ੍ਰੋਸੈਸ ਉਹ ਲੈ ਕੇ ਆ ਰਹੇ। ਉਹਨਾਂ ਓਨਰ ਨੂੰ ਇਹੀ ਕਾਲ ਕਰਤੀ ਹੈ ਵੀ ਤੁਸੀਂ ਆ ਕੇ ਆਪਣਾ ਇੱਕ ਪੇਸ਼ ਕਰੋ।
ਠੀਕ ਹੈ।
ਠੀਕ।